ਸਤਿ ਸ਼੍ਰੀ ਅਕਾਲ। ਹਰ ਰੋਜ਼ ਦੀ ਤਰ੍ਹਾਂ programme prime discussion with Jatinder Pannu ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਗਏ ਹਾਂ। ਮੈਂ ਹਾਂ ਨਵਜੀਤ। ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਚਰਚਾ ਕਰਨ ਲਈ ਸੀਨੀਅਰ ਪੱਤਰਕਾਰ ਜਤਿੰਦਰ ਪੰਨੂ ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਅੱਜ ਉਹਨਾਂ ਦਾ ਸ਼ਹੀਦੀ ਦਿਵਸ ਹੈ, ਕੀ ਕਹਿਣਾ ਚਾਹੁੰਦੇ ਜਿਸ ਦਿਨ ਤੇ?
ਦੇਖੋ, ਸਾਡੇ ਦੇਸ਼ ਵਿੱਚ ਸ਼ਹੀਦ ਬਹੁਤ ਹੋਏ ਨੇ, ਧਾਰਮਿਕ ਪੱਖ ਤੋਂ ਵੀ, ਸਿਆਸੀ ਪੱਖ ਤੋਂ ਵੀ। ਸ਼ਹਾਦਤ ਦੇ ਆਪੋ ਆਪਣੇ ਅਰਥ ਹਰ ਕੋਈ ਕੱਢਦਾ। ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਚੰਦਰ ਸ਼ੇਖਰ ਆਜ਼ਾਦ, ਇਹ ਤਿੰਨ ਇਹੋ ਜਿਹੇ ਸ਼ਹੀਦ ਸਨ ਜਿਨ੍ਹਾਂ ਦੇ ਨਾਂ ਤੇ ਅੱਜ ਦੀ ਤਰੀਕ ਵਿੱਚ ਵੀ ਭਾਰਤ ਦੇਸ਼ ਦੀ ਹਰ ਨੁੱਕਰ ਵਿੱਚ ਨਾਂ ਲੈਂਦੇ ਸਾਰ ਹੀ ਲੋਕਾਂ ਦੇ ਡੋਲੇ ਫਰਕਣ ਲੱਗ ਪੈਂਦੇ ਆ ਔਰ ਉਹ ਸਾਰੇ ਤੇ ਮਾਣ ਮਹਿਸੂਸ ਕਰਦੇ ਆ ਕਿ ਸਾਡਾ ਮਾਣ ਮੱਤਾ ਸ਼ਹੀਦ। ਦੂਸਰੀ ਗੱਲ, ਇਹਨਾਂ ਤਿੰਨਾਂ ਦੀ ਸ਼ਹੀਦੀ ਇਸ ਪੱਖੋਂ ਵਿਲੱਖਣ ਸੀ ਕਿ ਰੋਸ਼ਨ ਮੱਥੇ ਵਾਲੇ ਸੀ। ਇਹਨਾਂ ਨੇ ਆਪਣਾ ਕੇਸ ਆਪ ਲੜਿਆ, ਵਕੀਲਾਂ ਤੇ ਡਿਪੈਂਡ ਨਹੀਂ ਕੀਤਾ। ਜਦੋਂ ਜੱਜਾਂ ਨੂੰ ਕੋਈ ਜਵਾਬ ਨਹੀਂ ਔੜਿਆ ਤੇ ਅਦਾਲਤ ਦੇ ਹੁਕਮ ਤੇ ਕਾਹਲੀ ਕਾਹਲੀ ਉਹ ਫਾਂਸੀ ਦੇਤੀ ਜਿਹਨੂੰ ਲਾਹੌਰ ਦੇ ਵਕੀਲ ਅੱਜ ਵੀ ਉੱਥੋਂ ਦੀ ਹਾਈ ਕੋਰਟ 'ਚ ਚੈਲੰਜ ਕਰਦੇ ਆ ਕਿ ਫਾਂਸੀ ਦਾ ਹੁਕਮ ਗਲਤ ਸੀ। ਤੀਜੀ, ਭਗਤ ਸਿੰਘ ਜੱਟ ਸਿੱਖ, ਰਾਜਗੁਰੂ ਮਹਾਰਾਸ਼ਟਰ ਤੋਂ ਆਇਆ, ਸੁਖਦੇਵ ਲੁਧਿਆਣੇ ਦੇ ਥਾਪਰਾਂ ਦਾ ਮੁੰਡਾ ਗੈਰ ਸਿੱਖ। ਇਹ ਤਿੰਨ, ਇਹਨਾਂ 'ਚ ਧਾਰਮਿਕ ਪੱਖ ਤੋਂ ਵੀ ਸਦਭਾਵਨਾ ਸੀ ਔਰ ਕਿੱਥੋਂ ਕਿੱਥੋਂ ਤੱਕ ਦੂਰ ਤੱਕ ਇਹਨਾਂ ਦੀਆਂ ਸਾਰਿਆਂ ਦੀਆਂ ਸਾਂਝਾਂ ਸੀ।
ਜੀ।
ਇਹਨਾਂ ਦੇ ਨਾਲ ਦਾ ਬਟੁਕੇਸ਼ਵਰ ਦੱਤ ਹੁੰਦਾ ਸੀ, ਉਹ ਯੂਪੀ ਦਾ ਸੀ। ਉਸ ਵਕਤ ਭਗਤ ਸਿੰਘ ਜਨਰਲ ਸੈਕਟਰੀ ਤੇ ਬਟੁਕੇਸ਼ਵਰ ਦੱਤ ਪ੍ਰਧਾਨ ਸੀ, ਜਾਂ ਉਹ ਜਨਰਲ ਸੈਕਟਰੀ ਤੇ ਪ੍ਰਧਾਨ ਸੀ, ਦੋਵੇਂ ਇਕੱਠੇ ਹੁੰਦੇ ਸੀ। ਤੇ ਇਹਨਾਂ ਦੋਵਾਂ ਦੀਆਂ ਧੁੰਮਾਂ Punjab 'ਚ ਇਸ ਤਰ੍ਹਾਂ ਪੈ ਗਈਆਂ ਕਿ ਲੋਕੀ ਭਗਤ ਸਿੰਘ ਤੇ ਬਟੁਕੇਸ਼ਵਰ ਦੱਤ ਨੂੰ ਅੱਡੋ ਅੱਡ ਸਮਝਣ ਦੀ ਥਾਂ ਭਗਤ ਸਿੰਘ ਦੱਤ ਇਕੱਠਾ ਸਮਝਦੇ ਸੀ। ਉਦੋਂ ਵਾਰਾਂ ਗਾਈਆਂ ਜਾਂਦੀਆਂ ਸਨ, ਭਗਤ ਸਿੰਘ ਦੱਤ ਯਾਰੋ, ਜਿਨ੍ਹਾਂ ਰੱਖ ਲਈ ਦੇਸ਼ ਦੀ ਪੱਤ ਯਾਰੋ। ਇਹ ਪਤਾ ਨਹੀਂ ਸੀ ਕਿ ਦੱਤ ਵੱਖਰਾ।
ਜੀ।
ਦੱਤ ਹੋਰੀਂ ਆਜ਼ਾਦੀ ਤੋਂ ਬਾਅਦ ਵੀ ਜਿਉਂਦੇ ਰਹੇ ਤੇ ਉਹਨਾਂ ਨੇ ਆਖਿਆ ਸੀ, ਮੇਰੇ ਫੁੱਲ ਉੱਥੇ ਜਾ ਕੇ ਮੇਰੀ ਯਾਦ ਜਿਹੜੀ ਆ ਭਗਤ ਸਿੰਘ ਦੇ ਲਾਗੇ ਬਣਾਓ।
ਇਹ ਆਪਣੇ ਆਪ ਦੇ ਵਿੱਚ ਉਹਨਾਂ ਦੀ ਇਨਕਲਾਬੀ ਜਜ਼ਬੇ ਦੀ ਮਿਸਾਲ ਸੀ। ਭਗਤ ਸਿੰਘ ਤੋਂ ਪਿਛਲੀ ਪੀੜ੍ਹੀ ਦੇ ਗਦਰ ਪਾਰਟੀ ਵਾਲੇ ਜਿਹੜੇ ਯੋਧੇ ਸੀ, ਉਹਨਾਂ ਚੋਂ ਕਰਤਾਰ ਸਿੰਘ ਸਰਾਭਾ ਸੀ, ਜਿਹਨੇ ਆਖਿਆ ਸੀ ਸਾਡੀ ਮੌਤ ਨੇ ਵਤਨ ਦੇ ਆਸ਼ਕਾਂ ਦੇ ਦਿਲੀਂ ਵਤਨ ਦਾ ਇਸ਼ਕ ਜਗਾ ਜਾਣਾ। ਅੱਛਾ, ਉਹ ਜਿਹੜਾ ਸੀਗਾ ਸੀ, ਉਹਦੇ ਤੋਂ ਬਾਅਦ ਸੱਚੀ ਮੁੱਚੀ ਬਹੁਤ ਸਾਰੇ ਲੋਕ ਵਤਨ ਦੇ ਆਸ਼ਕ ਆਜ਼ਾਦੀ ਦੇ ਰਾਹ ਤੇ ਤੁਰੇ ਸੀ, ਜਿਨ੍ਹਾਂ ਤੋਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਇਹ ਸਾਰੇ ਵੀ ਸਨ। ਕਰਤਾਰ ਸਿੰਘ ਸਰਾਭਾ ਤੇ ਉਹਦੇ ਸਾਥੀ ਵੀ ਫਾਂਸੀ ਲੱਗੇ, ਇਹ ਵੀ ਲੱਗੇ।
ਜੀ।
ਭਗਤ ਸਿੰਘ ਦੀ ਖਾਸ ਗੱਲ ਇਹ ਵੀ ਸੀ ਕਿ ਇਹ ਇਨਕਲਾਬੀਆਂ ਦੇ ਪਰਿਵਾਰ ਚੋਂ ਸੀ। ਇਹਦੇ ਪਿਤਾ ਜੀ ਕਿਸ਼ਨ ਸਿੰਘ, ਉਹ ਜਿਹੜੀ ਪਹਿਲਾਂ ਇੱਕ ਮੌਕੇ ਪਗੜੀ ਸੰਭਾਲ ਜੱਟਾ ਲਹਿਰ ਚੱਲੀ ਸੀ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਖਿਲਾਫ ਕਿਸਾਨਾਂ ਨੂੰ ਜਗਾਇਆ ਸੀ, ਉਹਦੇ ਲੀਡਰ ਹੁੰਦੇ ਸਨ। ਚਾਚਾ ਜੀ ਅਜੀਤ ਸਿੰਘ ਵੀ, ਔਰ ਅਜੀਤ ਸਿੰਘ ਤੇ ਏਡੇ ਇਨਕਲਾਬੀ ਸਨ ਕਿ ਆਖਰੀ ਦਿਨਾਂ 'ਚ 1947 'ਚ ਡਲਹੌਜੀ ਪਏ ਸੀ, ਆਖਰੀ ਸਾਹਾਂ ਤੇ ਸਨ। ਅਖੀਰ ਤੱਕ ਇਸ ਗੱਲ ਤੇ ਹੌਕੇ ਲੈਂਦੇ ਰਹੇ ਕਿ ਇੱਕ ਸਾਹ ਮੈਂ ਆਜ਼ਾਦ ਦੇਸ਼ ਦੀ ਹਵਾ 'ਚ ਲੈਣਾ ਚਾਹੁੰਦਾ। ਰਾਤ ਨੂੰ 14 ਤੇ 15 ਦੇ ਵਿਚਕਾਰਲੀ ਰਾਤ ਜਦੋਂ 12 ਵਜੇ ਅੰਗਰੇਜ਼ਾਂ ਦਾ ਯੂਨੀਅਨ ਜੈਕ ਲੱਥਾ ਤੇ ਭਾਰਤ ਦਾ ਤਿਰੰਗਾ ਚੜ੍ਹ ਗਿਆ, ਉਹਦੇ ਬਾਅਦ ਇੱਕ ਜਾਂ ਦੋ ਹੀ ਸਾਹ ਨਾਲ ਲਏ ਤੇ ਪ੍ਰਾਣ ਤਿਆਗ ਤੇ। ਇਹ ਕਿੱਡੀ ਵੱਡੀ ਦੇਸ਼ ਭਗਤੀ ਦੀ ਭਾਵਨਾ ਸੀ। ਭਗਤ ਸਿੰਘ ਇਸ ਗੱਲੋਂ ਵੀ ਵਿਲੱਖਣ ਸੀ ਕਿ ਜਦੋਂ ਜਿਹੜੀ ਨੈਸ਼ਨਲ ਅਸੈਂਬਲੀ ਸੀ, ਜਿਹਨੂੰ ਅੱਜ ਕੱਲ੍ਹ ਪਾਰਲੀਮੈਂਟ ਕਹਿੰਦੇ ਆ, ਹੁਣ ਤਾਂ ਪਾਰਲੀਮੈਂਟ ਦਾ ਨਵਾਂ ਭਵਨ ਬਣਾਤਾ, ਜਿਹੜਾ ਪਿਛਲੇ ਸਾਲ ਤੱਕ ਪਾਰਲੀਮੈਂਟ ਭਵਨ ਸੀ, ਉਹਦੇ ਜਾ ਕੇ ਕੌਮੀ ਅਸੈਂਬਲੀ 'ਚ ਬੰਬ ਮਾਰਿਆ। ਬੰਬ ਬੰਦੇ ਮਾਰਨ ਵਾਲਾ ਨਹੀਂ, ਪਟਾਕੇ ਵਾਲਾ ਸੀ। ਉਹਨੂੰ ਸਾਰਿਆਂ ਨੇ ਆਖਿਆ ਸੀ, ਭਗਤ ਸਿੰਘ ਤੂੰ ਨਾ ਜਾ, ਕਿਸੇ ਹੋਰ ਨੂੰ ਭੇਜ ਦਈਏ, ਜੇ ਤੈਨੂੰ ਉੱਥੇ ਫੜ ਲਿਆ ਤੇ ਲਾਹੌਰ ਵਾਲਾ ਕੇਸ ਸਾਂਡਰਸ ਦੇ ਕਤਲ ਦਾ ਵੀ ਤੇਰੇ ਤੇ ਚੱਲੇਗਾ, ਤੈਨੂੰ ਫਾਂਸੀ ਲਾ ਦੇਣਗੇ। ਕਹਿੰਦਾ ਫਾਂਸੀ ਦੀ ਪਰਵਾਹ ਨਹੀਂ, ਪਰ ਉੱਥੇ ਫੜੇ ਜਾਣ ਤੋਂ ਬਾਅਦ ਅਦਾਲਤ ਵਿੱਚ ਜਾ ਕੇ ਜੋ ਕੁਝ ਮੈਂ ਆਖਣਾ ਤੇ ਜਿਹਨੂੰ ਸਾਰੀ ਦੁਨੀਆ ਨੇ ਸੁਣਨਾ ਤੇ ਪੜ੍ਹਨਾ, ਉਹ ਸਿਵਾਏ ਮੇਰੇ ਤੋਂ ਹੋਰ ਕਿਸੇ ਤੋਂ ਕੀਤਾ ਨਹੀਂ ਜਾਣਾ। ਇਸ ਕਰਕੇ ਗੱਲ ਮੇਰੀ ਫਾਂਸੀ ਦੀ ਨਹੀਂ ਕਿ ਮੇਰੀ ਜਾਨ ਜਾਂਦੀ ਕਿ ਨਹੀਂ ਜਾਂਦੀ। ਵੱਡੀ ਗੱਲ ਇਹ ਆ ਕਿ ਮੇਰਾ ਉੱਥੇ ਰਹਿਣਾ ਤੇ ਅਦਾਲਤ ਨੂੰ ਫੇਸ ਕਰਨਾ, ਉਹਦਾ ਸਾਹਮਣਾ ਕਰਨਾ ਜ਼ਰੂਰੀ ਹੈ। ਔਰ ਉਹਨੇ ਜਿੱਦ ਕੀਤੀ ਤੇ ਆਪ ਉੱਥੇ ਗਿਆ। ਬੰਬ ਸੁੱਟਿਆ, ਸੁੱਟਣ ਤੋਂ ਬਾਅਦ ਭੱਜ ਸਕਦਾ ਸੀ ਪਰ ਭੱਜਾ ਨਹੀਂ, ਉੱਥੇ ਖਲੋ ਕੇ ਗ੍ਰਿਫਤਾਰੀ ਦਿੱਤੀ ਤੇ ਲਾਹੌਰ ਵਿੱਚ ਜਾ ਕੇ ਕੇਸ ਭੁਗਤਿਆ ਤੇ ਜਾਨ ਵਾਰ ਗਿਆ। ਉਸ ਪੀੜ੍ਹੀ ਦੇ ਜਿੰਨੇ ਇਹ ਕੁਰਬਾਨੀਆਂ ਵਾਲੇ ਸ਼ਹੀਦ ਹੋਏ ਨੇ, ਇਹ ਸਾਰੇ ਦੇ ਸਾਰੇ ਆਪਣੇ ਆਪ 'ਚ ਵਿਲੱਖਣ ਸਨ।
ਰਾਮ ਪ੍ਰਸਾਦ ਬਿਸਮਿਲ ਹੋਰੀਂ ਅਖੀਰਲੇ ਵਕਤ ਕਹਿੰਦੇ ਰਹੇ, "ਸਰਫਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇਂ ਹੈ", ਤੇ ਕਹਿੰਦੇ ਸੀ, "ਵਕਤ ਆਨੇ ਦੇ, ਬਤਾ ਦੇਂਗੇ ਤੁਝੇ ਐ ਆਸਮਾਂ, ਤੁਝੇ ਅਭੀ ਸੇ ਕਿਆ ਬਤਾਏਂ ਕਿਆ ਹਮਾਰੇ ਦਿਲ ਮੇਂ ਹੈ।" ਇਹ ਸਾਰੇ ਇੱਕ ਜਨਰੇਸ਼ਨ ਦੇ ਇਨਕਲਾਬੀ ਸਨ। ਉਹਨਾਂ ਦੀ ਇਸ ਕੁਰਬਾਨੀ ਤੋਂ ਬਾਅਦ ਸਾਰੇ ਭਾਰਤ ਵਿੱਚ ਦੇਸ਼ ਭਗਤੀ ਦੀ ਇਹੋ ਜਿਹੀ ਲਹਿਰ ਉੱਠੀ ਕਿ ਅੰਗਰੇਜ਼ਾਂ ਲਈ ਉਹਦਾ ਸਾਹਮਣਾ ਕਰਨਾ ਔਖਾ ਹੋ ਗਿਆ ਸੀ। ਠੀਕ ਹੈ, ਜਿਹੜੇ ਸ਼ਾਂਤਮਈ ਲਹਿਰ ਚਲਾਉਂਦੇ ਸੀ, ਅਸੀਂ ਉਹਨਾਂ ਨੂੰ ਰੱਦ ਨਹੀਂ ਕਰਦੇ, ਉਹਨਾਂ ਦਾ ਇੱਕ ਆਪਣਾ ਰਸਤਾ ਸੀ। ਜਦੋਂ ਅਖੀਰਲੇ ਦਿਨ ਸਨ ਤੇ ਸਾਡੀ ਰਾਇਲ ਇੰਡੀਅਨ ਨੇਵੀ ਜਿਹੜੀ ਸੀ, ਅੰਗਰੇਜ਼ਾਂ ਦੇ ਕੰਟਰੋਲ ਵਾਲੀ ਸਮੁੰਦਰੀ ਫੌਜ, ਉਹਦੇ ਵਿੱਚ ਵੀ ਬਗਾਵਤ ਹੋਈ ਔਰ ਉਹਨਾਂ ਨੇ ਤਿੰਨ ਝੰਡੇ ਆਪਣੇ ਸਮੁੰਦਰੀ ਜਹਾਜ਼ਾਂ ਤੇ ਲਾ ਦਿੱਤੇ, ਇੱਕ ਕਾਂਗਰਸ ਪਾਰਟੀ ਦਾ, ਇੱਕ ਮੁਸਲਿਮ ਲੀਗ ਦਾ ਤੇ ਇੱਕ ਕਮਿਊਨਿਸਟ ਪਾਰਟੀ ਦਾ, ਕਿਉਂਕਿ ਉਦੋਂ ਮੁੱਖ ਧਾਰਾ ਦੀਆਂ ਸਭ ਤੋਂ ਵੱਡੀਆਂ ਤਿੰਨ ਪਾਰਟੀਆਂ ਇਹੀ ਸਨ।
ਜੀ।
ਅਸੀਂ ਉਹਨੂੰ ਵੀ ਇਹਦੇ ਵਿੱਚ ਗਿਣਦੇ ਹਾਂ, ਸੁਭਾਸ਼ ਚੰਦਰ ਬੋਸ ਦੀ ਇੰਡੀਅਨ ਨੈਸ਼ਨਲ ਆਰਮੀ ਨੂੰ ਵੀ ਗਿਣਦੇ ਹਾਂ, ਪਰ ਅੱਜ ਕਿਉਂਕਿ ਭਗਤ ਸਿੰਘ ਹੋਰਾਂ ਦਾ ਦਿਨ ਹੈ, ਅਸੀਂ ਉਹਨਾਂ ਦੀ ਯਾਦ 'ਚ ਸਿਰ ਝੁਕਾਉਂਦੇ ਦੇਸ਼ ਵਾਸੀਆਂ ਨੂੰ ਆਖਾਂਗੇ ਕਿ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੈ ਕਿ ਜਿਹੜੇ ਉਹ ਸ਼ਬਦ ਕਹਿ ਕੇ ਗਏ, ਉਹਨਾਂ ਦੀ ਸਿੱਖਿਆ ਨੂੰ ਧਿਆਨ ਨਾਲ ਪੜ੍ਹੀਏ, ਸਮਝੀਏ, ਵਿਚਾਰੀਏ ਤੇ ਚੱਲਣ ਦਾ ਯਤਨ ਕਰੀਏ।
ਬਿਲਕੁਲ ਪੰਨੂ ਸਾਹਿਬ, ਅੱਗੇ ਵਧਦੇ ਜੀ ਗੱਲ ਕਰਦੇ ਹਾਂ ਚੰਡੀਗੜ੍ਹ ਦੀ। ਚੰਡੀਗੜ੍ਹ ਦੇ ਡੀਜੀਪੀ ਨੇ ਪੁਲਿਸ ਨੂੰ ਖਰੀਆਂ ਖੋਟੀਆਂ ਸੁਣਾਈਆਂ ਜੀ, ਇਹਦੀ ਕੀ ਜ਼ਰੂਰਤ ਪੈ ਗਈ ਪੰਨੂ ਸਾਹਿਬ?
ਮੈਂ ਅੱਜ ਆਪ ਇਹ ਪੜ੍ਹ ਕੇ ਤੇ ਬਹੁਤ ਹੈਰਾਨ ਹੋ ਗਿਆ। ਚੰਡੀਗੜ੍ਹ ਪੁਲਿਸ ਦੇ ਡੀਜੀਪੀ ਨੇ ਆਪਣੇ ਪੁਲਿਸ ਅਫਸਰਾਂ, ਮੁਲਾਜ਼ਮਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ, ਜਿੱਥੇ ਬਾਕੀ ਵੀ ਪੁਲਿਸ ਦੇ ਅਫਸਰ ਸਨ, ਉੱਥੇ ਉਹਨੇ ਆਖਿਆ ਚੰਡੀਗੜ੍ਹ ਪੁਲਿਸ ਬਹੁਤ ਵਿਗਾੜ ਪੈ ਗਿਆ। ਉਹਨੇ ਕਿਹਾ ਸ਼ਰਮ ਹੀ ਲਾਹੀ ਪਈ ਹੈ। ਤਿੰਨ ਇੰਸਪੈਕਟਰਾਂ ਦੀਆਂ ਮੇਰੇ ਕੋਲ ਸ਼ਿਕਾਇਤਾਂ ਆਈਆਂ, ਮੈਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੁੰਦਾ ਸੀ। ਸਿਫਾਰਸ਼ਾਂ ਆ ਗਈਆਂ ਕਿ ਇੱਕ ਵਾਰੀ ਲਿਹਾਜ਼ ਕਰ ਦਿਓ, ਇੱਕ ਮੌਕਾ ਹੋਰ ਦਿਓ। ਕਹਿੰਦਾ ਮੌਕਾ ਦੇ ਦਿੱਤਾ, ਉਹ ਆਪਣੀਆਂ ਕਰਤੂਤਾਂ ਤੋਂ ਫਿਰ ਨਹੀਂ ਹਟੇ ਤੇ ਜੋ ਕੁਝ ਉਹ ਕਰਦੇ ਆ ਉਹਦੇ ਨਾਲ ਉਹਨਾਂ ਦਾ ਨਹੀਂ, ਚੰਡੀਗੜ੍ਹ ਦੀ ਪੁਲਿਸ ਦਾ ਨਾਂ ਬਦਨਾਮ ਹੋ ਰਿਹਾ।
ਜੀ।
ਇਹ ਗੱਲ ਬਹੁਤ ਵੱਡੀ ਹੈ ਕਿ ਪੁਲਿਸ ਦਾ ਮੁਖੀ ਇਹ ਆਖੇ ਕਿ ਮੇਰੀ ਪੁਲਿਸ ਦਾ ਨਾਂ ਬਦਨਾਮ ਹੋ ਰਿਹਾ। ਇਹਦੇ ਤੋਂ ਵੱਧ ਕੇ ਅਗਲੀ ਗੱਲ ਉਹਨੇ ਇਹ ਕਹਿਤੀ ਕਿ ਕੁਝ ਸਾਡੇ ਪੁਲਿਸ ਵਾਲੇ ਉਹ ਆ ਜਿਨ੍ਹਾਂ ਨੇ ਮੁੰਡਿਆਂ ਦੇ ਨਾਂ ਤੇ ਸ਼ਰਾਬ ਦੇ ਠੇਕੇ, ਕਿਸੇ ਨੇ ਕੁਝ, ਕਿਸੇ ਨੇ ਕੁਛ ਇਹੋ ਜਿਹਾ ਲਿਆ, ਉਹ ਆਪਣੀ ਪੁਲਿਸ ਦੀ ਡਿਊਟੀ ਘੱਟ ਕਰਦੇ ਆ ਤੇ ਇਹੋ ਜਿਹੇ ਜਿਹੜੇ ਧੰਦੇ ਆ ਬਦਨਾਮੀ ਵਾਲੇ ਗੰਦੇ ਕੰਮ, ਉਹਨਾਂ 'ਚ ਸ਼ਾਮਲ ਜ਼ਿਆਦਾ ਨੇ। ਇੱਥੋਂ ਵੀ ਅੱਗੇ ਉਹਨੇ ਵੱਧ ਕੇ ਆਖਿਆ ਕਿ ਸਾਡੇ ਪੁਲਿਸ ਦੇ ਵਿੱਚ ਕੁਝ ਇੰਸਪੈਕਟਰ, ਕੁਝ ਹੋਰ ਅਫਸਰ ਇਹੋ ਜਿਹੇ ਆ ਜਿਹੜੇ ਨੌਕਰੀ ਪੁਲਿਸ ਦੀ ਕਰਦੇ ਆ, ਪਰ ਪੁਲਿਸ ਦੀ ਨੌਕਰੀ ਨਾਲੋਂ ਵੱਧ ਪ੍ਰਾਪਰਟੀ ਡੀਲਰੀ ਕਰਦੇ ਪਏ। ਜਦੋਂ ਪ੍ਰਾਪਰਟੀ ਡੀਲਰੀ ਕਰਦੇ ਆ ਇਹ ਧੰਦਾ ਹੀ ਇਹੋ ਜਿਹਾ, ਜਿਹੜਾ ਕੋਈ ਕਰੇਗਾ ਅੱਜ ਨਹੀਂ ਕੱਲ੍ਹ ਸਹੀ ਕੋਈ ਵਿਵਾਦ ਉੱਠਣਾ। ਤੇ ਖਾਸ ਕਰਕੇ ਜਦੋਂ ਪੁਲਿਸ ਵਾਲਾ ਕਰਦਾ ਹੋਵੇ, ਤੇ ਪੁਲਿਸ ਵਾਲਾ ਤੇ ਕਰਨ ਲੱਗਿਆ ਫਿਰ ਪੁਲਸੀਆ ਢੰਗ ਨਾਲ ਕਰਦਾ, ਲੋਕਾਂ ਦੇ ਪੈਸੇ ਵੀ ਮਾਰੇ ਜਾਂਦੇ ਆ, ਤੇ ਜਿਨ੍ਹਾਂ ਦੇ ਮਾਰੇ ਗਏ ਮੋੜਨੇ ਦੀ ਗੱਲ ਵੀ ਨਹੀਂ ਸੁਣੀ, ਅੱਗੋਂ ਛਿੱਤਰ ਲਾ ਲੈਣਾ ਤੇ ਲੋਕ ਪਿੱਟਦੇ ਆ। ਇਹੋ ਜਿਹੀਆਂ ਸ਼ਿਕਾਇਤਾਂ Punjab ਵਿੱਚ ਬਹੁਤ ਆਉਂਦੀਆਂ, ਇਹੋ ਜਿਹੀਆਂ ਸ਼ਿਕਾਇਤਾਂ ਹਰਿਆਣੇ 'ਚ ਬਹੁਤ ਆਉਂਦੀਆਂ, ਹਿਮਾਚਲ ਪ੍ਰਦੇਸ਼, ਰਾਜਸਥਾਨ, ਯੂਪੀ, ਉੱਤਰਾਖੰਡ ਤੇ ਦਿੱਲੀ 'ਚ ਵੀ ਆਉਂਦੀਆਂ।
ਜੀ।
ਪਰ ਚੰਡੀਗੜ੍ਹ, ਜਿਹਨੂੰ ਸਿਟੀ ਬਿਊਟੀਫੁਲ ਕਹਿੰਦੇ, ਜਿਹਨੂੰ ਕਹਿੰਦੇ ਮਾਡਰਨ ਲੀਹਾਂ ਤੇ ਚੱਲਣ ਵਾਲਾ ਸ਼ਹਿਰ ਆ, ਜਿਹਦੇ ਬਾਰੇ ਕਿਹਾ ਜਾਂਦਾ ਕਿ ਉੱਥੇ ਕਾਨੂੰਨ ਵਿਵਸਥਾ ਬਾਕੀਆਂ ਨਾਲੋਂ ਇਸ ਕਰਕੇ ਚੰਗੀ ਆ ਕਿਉਂਕਿ ਇੱਥੇ ਮਿਕਸ ਫੋਰਸ ਆ। ਉੱਥੇ ਚੰਡੀਗੜ੍ਹ ਦੇ ਆਪਣੇ ਜੰਮੇ ਪਲੇ ਉੱਥੋਂ ਦੇ ਜਿਹੜੇ ਡੋਮਿਸਾਈਲ ਨੇ, ਉਹ ਵੀ ਬੱਚੇ ਪੁਲਿਸ ਦੇ ਸਿਪਾਹੀ ਤੋਂ ਲੈ ਕੇ ਉੱਪਰਲੇ ਅਫਸਰਾਂ ਤੱਕ ਜਾਂਦੇ ਨੇ। ਉੱਥੇ ਕੇਂਦਰ ਸਰਕਾਰ ਦਾ ਕੈਡਰ, ਜਿਹਨੂੰ ਦੈਨਿਸ ਕੈਡਰ ਕਹਿੰਦੇ ਆ, ਦਿੱਲੀ, ਅੰਡੇਮਾਨ ਨਿਕੋਬਾਰ ਆਈਲੈਂਡ, ਚੰਡੀਗੜ੍ਹ, ਇਹਨਾਂ ਸਾਰਿਆਂ ਦਾ ਇੱਕੋ ਕੈਡਰ ਆ, ਸਾਂਝਾ ਕੈਡਰ, ਉਹਨੂੰ ਦੈਨਿਸ ਕੈਡਰ ਕਹਿੰਦੇ ਆ। ਉਹਦੇ IAS, IPS ਤੇ PPS ਅਫਸਰ ਇੱਥੇ ਚੰਡੀਗੜ੍ਹ 'ਚ ਆ ਕੇ ਲੱਗਦੇ ਆ। ਉਹਦੇ ਵਿੱਚ Punjab ਦੇ ਪੁਲਿਸ ਅਫਸਰਾਂ ਦਾ ਵੀ ਕੋਟਾ। ਇਸ ਵੇਲੇ ਵੀ ਚੰਡੀਗੜ੍ਹ 'ਚ ਪੁਲਿਸ ਅਫਸਰ ਬੀਬੀ ਸਾਡੇ Punjab ਦੇ ਕੇਡਰ ਦੀ IPS ਅਫਸਰ ਹੈ। ਉਹਦੇ ਵਿੱਚ ਹਰਿਆਣੇ ਦੇ ਵੀ ਆ ਕੇ ਲੱਗਦੇ ਆ। ਸਮਝਿਆ ਜਾਂਦਾ ਜਿੱਥੇ 4-5 ਕਿਸਮ ਦੀ ਮਿਕਸ ਫੋਰਸ ਹੋਵੇ, ਉੱਥੇ ਫਿਰ ਇਹ ਹੁੰਦਾ ਕਿ ਜੇ ਇੱਕ ਨੇ ਗਲਤੀ ਕੀਤੀ ਤੇ ਡਰ ਰਹਿੰਦਾ ਨਾਲ ਦਾ ਦੂਸਰਾ ਪਤਾ ਨਹੀਂ ਹਰਿਆਣੇ ਤੋਂ ਆਇਆ, ਦਿੱਲੀ ਤੋਂ ਆਇਆ, ਅੰਡੇਮਾਨ ਨਿਕੋਬਾਰ ਤੋਂ ਆਇਆ, Punjab ਤੋਂ ਆਇਆ, ਕਿੱਥੋਂ ਆਇਆ, ਇਹਨੇ ਕੱਲ੍ਹ ਨੂੰ ਕਿਤੇ ਹੋਰ ਥਾਂ ਜਾਣਾ, ਇਹਨੂੰ ਮੇਰੀ ਕਿਹੜੇ ਅੱਖ ਦੀ ਸ਼ਰਮ ਹੈ, ਇਹ ਉੱਪਰ ਅਫਸਰਾਂ ਨਾਲ ਦੱਸ ਦਿੰਦਾ ਹੋਵੇ। ਇਸ ਕਰਕੇ ਪੁਲਿਸ ਵਾਲੇ ਆਮ ਤੌਰ ਤੇ ਗਲਤ ਕੰਮ ਕਰਨ ਤੋਂ ਝਿਜਕਦੇ ਆ ਕਿ ਮੇਰੇ ਨਾਲ ਵਾਲਾ ਭੇਦ ਨਾ ਖੋਲ੍ਹ ਦੇ।
ਜੀ।
ਇਹਦੇ ਬਾਵਜੂਦ ਜੇ ਚੰਡੀਗੜ੍ਹ ਦੀ ਪੁਲਿਸ ਦੇ ਵਿੱਚ ਵੀ ਆਹ ਹਾਲ ਹੈ ਕਿ ਉਹਨਾਂ ਦੇ DGP ਨੂੰ ਇਹ ਆਖਣਾ ਪਵੇ ਕਿ ਮੈਂ ਤੁਹਾਡੇ ਇਹਨਾਂ ਪਾਪਾਂ ਦਾ ਬੋਝ ਢੋਂਦਾ ਥੱਕ ਗਿਆ, ਮੈਂ ਹੁਣ ਕਿਸੇ ਦਾ ਕੋਈ ਲਿਹਾਜ਼ ਨਹੀਂ ਕਰਾਂਗਾ। ਅੱਜ ਜਿੰਨੀ ਕੌੜੀ ਬੋਲੀ ਵਿੱਚ ਉਹਨੇ ਖਰੀਆਂ ਖੋਟੀਆਂ ਪੁਲਿਸ ਵਾਲਿਆਂ ਨੂੰ ਸੁਣਾਈਆਂ, ਮੈਂ ਸਮਝਦਾ ਉਹੋ ਹੀ ਇਨ ਬਿਨ Punjab, ਹਰਿਆਣਾ, ਆਸੇ-ਪਾਸੇ ਦੋਵੇਂ ਜਿਹੜੇ ਰਾਜ ਨੇ, ਇਹਨਾਂ ਦੀ ਪੁਲਿਸ ਦੇ ਅਫਸਰਾਂ ਨੂੰ ਵੀ ਆਪਣੀ ਪੁਲਿਸ ਨੂੰ ਸੁਣਾਉਣੀਆਂ ਚਾਹੀਦੀਆਂ। ਜਿੰਨਾ ਗੰਦ ਹਰਿਆਣੇ 'ਚ ਆ, Punjab 'ਚ ਆ, ਚੰਡੀਗੜ੍ਹ 'ਚ ਉਹਦਾ ਅੱਧਾ ਵੀ ਨਹੀਂ। ਤੇ ਜੇ ਚੰਡੀਗੜ੍ਹ ਦੇ DGP ਨੂੰ ਅੱਕ ਕੇ ਸਾਰੀਆਂ ਗੱਲਾਂ ਕਹਿਣੀਆਂ ਪਈਆਂ, ਤੇ ਫਿਰ Punjab ਤੇ ਹਰਿਆਣੇ ਵਾਲਿਆਂ ਨੂੰ ਵੀ ਕਹਿਣੀਆਂ ਚਾਹੀਦੀਆਂ।
ਜੀ
ਇੱਥੇ ਵੀ ਤੰਦ ਨਹੀਂ ਤਾਣੀ ਵਿਗੜੀ ਪਈ ਆ। ਜੇ ਸੁਧਾਰਨਾ ਤੇ ਇਸੇ ਕਿਸਮ ਦੀ ਸਖਤ ਗੱਲਬਾਤ ਜਿਹੜੀ ਆ ਦੋਵਾਂ ਰਾਜਾਂ ਦੇ ਪੁਲਿਸ ਮੁਖੀਆਂ ਨੂੰ ਆਪੋ ਆਪਣੀ ਪੁਲਿਸ ਨਾਲ ਕਰਨੀ ਪਏਗੀ, ਨਹੀਂ ਤੇ ਕਿਸੇ ਕਿਸਮ ਦੇ ਸੁਧਾਰ ਦੀ ਗੁੰਜਾਇਸ਼ ਨਹੀਂ ਹੋ ਸਕਦੀ। ਅੱਜ ਜੋ ਕੁਝ ਪਟਿਆਲੇ 'ਚ ਹੋਇਆ ਕਰਨਲ ਸਾਹਿਬ ਨਾਲ ਤੇ ਉਹਨਾਂ ਦੇ ਪੁੱਤਰ ਨਾਲ, ਇਹ ਵੀ ਉਹਦੀ ਇੱਕ ਮਿਸਾਲ ਆ। ਤੇ ਹੋਰ ਵੀ ਜੇ ਇਹਨਾਂ ਮਾਨਾਈਆਂ ਤੋਂ ਰੋਕਣਾ ਤੇ ਤਰੀਕਾ ਇਹੋ ਹੀ ਆ ਜੋ ਚੰਡੀਗੜ੍ਹ ਪੁਲਿਸ ਦੇ DGP ਨੇ ਕੀਤਾ, ਹੋਰ ਕੋਈ ਰਸਤਾ ਨਹੀਂ।
ਪੰਨੂ ਸਾਹਿਬ, ਗੱਲ ਕਰਦੇ Punjab ਸਰਕਾਰ ਦੀ, ਵੱਖ-ਵੱਖ ਮਹਿਕਮਿਆਂ ਨੂੰ 26 ਤਰੀਕ ਤੱਕ ਦਾ ਸਮਾਂ ਦਿੱਤਾ ਹੈ ਤੇ ਰਿਪੋਰਟ ਮੰਗੀ ਹੈ ਕਿ ਜਿੱਥੇ-ਜਿੱਥੇ ਕੰਮ ਪੈਂਡਿੰਗ ਆ ਉਹਦਾ ਵੇਰਵਾ ਦਿੱਤਾ ਜਾਵੇ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ Punjab ਦੇ ਚੀਫ ਸੈਕਟਰੀ ਮਿਸਟਰ KP Sinha ਦੀ ਉਹ ਚਿੱਠੀ ਪੜ੍ਹੀ ਆ।
ਉਹ ਹਦਾਇਤ ਪੜ੍ਹੀ ਹੈ ਜਿਹੜੀ ਉਹਨਾਂ ਨੇ ਸਾਰੇ ਮਹਿਕਮਿਆਂ ਦੇ ਮੁਖੀਆਂ ਨੂੰ ਲਿਖੀ ਹੈ ਕਿ ਇਹ ਦੱਸਿਆ ਜਾਵੇ ਕਿ ਹੁਣ ਤੱਕ ਕਿਹੜੇ-ਕਿਹੜੇ ਕੰਮਾਂ ਦੀਆਂ ਅਰਜ਼ੀਆਂ ਕਿੰਨੀਆਂ ਤੁਹਾਡੇ ਕੋਲ ਪੈਂਡਿੰਗ ਪਈਆਂ, ਜਿਨ੍ਹਾਂ ਦਾ ਅਜੇ ਤੱਕ ਤੁਸੀਂ ਫੈਸਲਾ ਨਹੀਂ ਲਿਆ ਤੇ ਕਿਉਂ ਨਹੀਂ ਲਿਆ।
ਜੀ,
ਹੁਣ ਹੁੰਦਾ ਕੀ ਹੈ, ਇੱਥੇ ਸਾਡੇ ਦਫ਼ਤਰੀ ਕਾਰਵਾਈ ਬੜੀ ਅਜੀਬ ਕਿਸਮ ਦੀ ਆ, ਬੜੇ ਗਡੋਏ ਦੀ ਚੱਲਦੀ ਆ। ਹਰ ਅਫਸਰ ਇਹ ਕਹਿੰਦਾ ਜੀ ਮੇਰੇ ਕੋਲ ਤੇ ਕੋਈ ਕਾਗਜ਼ ਨਹੀਂ ਰੁਕਿਆ, ਕਿੱਥੇ ਆ? ਮੈਂ ਦੂਜੇ ਵੱਲ ਘੱਲਤਾ ਸੀ, ਉਹਨੂੰ ਪੁੱਛੋ। ਦੂਜਾ ਕਹਿੰਦਾ ਜੀ ਮੇਰੇ ਕੋਲ ਪਹੁੰਚਿਆ ਨਹੀਂ। ਲੈ ਮੈਂ ਤੇ ਘੱਲਤਾ ਸੀ। ਆਪਣੀ ਟੇਬਲ ਤੋਂ ਨੁੱਕਰ ਤੋਂ ਦੂਸਰੇ ਕਲਰਕ ਨੂੰ ਕਹਿ ਤਾ ਉਧਰ ਭੇਜ ਦੇ। ਉਸ ਕਲਰਕ ਦੀ ਟੇਬਲ ਤੇ ਪਿਆ ਰਿਹਾ। ਉਹ ਕਹਿੰਦਾ ਜੀ ਸੇਵਾਦਾਰ ਹੀ ਨਹੀਂ ਆਇਆ, ਮੈਂ ਕਿੱਥੇ ਘੱਲਦਾ, ਪਰ ਨਾਲ ਦੇ ਕਮਰੇ ਵਿੱਚ ਆ, ਤੂੰ ਨਹੀਂ ਉੱਥੇ ਫੜਾ ਸਕਦਾ। ਉਹ ਕਹਿੰਦਾ ਮੇਰਾ ਕੰਮ ਨਹੀਂ। ਮੈਂ ਵਿਦੇਸ਼ਾਂ ਵਿੱਚ ਜਾ ਕੇ ਵੇਖਿਆ, ਤੁਸੀਂ ਕਿਸੇ ਚੀਜ਼ ਲਈ ਅਪਲਾਈ ਕਰਦੇ ਹੋ, ਜੇ ਉਹ ਠੀਕ ਠਾਕ ਹੋਵੇ ਤੇ ਨਾਲ ਦੀ ਨਾਲ ਕਰ ਦਿੰਦੇ, ਨਾ ਠੀਕ ਹੋਵੇ ਤੇ ਟੈਲੀਫੋਨ ਕਰਕੇ ਜਾਂ ਈਮੇਲ ਕਰਕੇ ਜਾਂ SMS ਕਰਕੇ ਤੁਹਾਨੂੰ ਮੈਸੇਜ ਕਰਦੇ ਆ ਕਿ ਤੁਹਾਡੇ ਆ ਡਾਕੂਮੈਂਟ ਅਧੂਰੇ ਆ ਤੇ ਤੁਸੀਂ ਇਹਨਾਂ ਨੂੰ ਪੂਰੇ ਕਰੋ। ਇਹ ਕੰਮ ਭਾਰਤ ਵਿੱਚ ਜਿਹੜੇ ਵਿਕਸਿਤ ਦੇਸ਼ ਆ, America, Canada, England, France, Germany, Japan, Italy, Australia, New Zealand, Holland, ਇਹਨਾਂ ਸਾਰਿਆਂ ਦੀਆਂ ਅੰਬੈਸੀਆਂ ਤੇ ਹਾਈ ਕਮਿਸ਼ਨ ਵੀ ਕਰਦੇ ਆ।
ਜੀ।
ਪਰ ਸਾਡਾ ਹਾਈ ਕਮਿਸ਼ਨ ਬਾਹਰ ਜਾ ਕੇ ਅਰਜੀ ਦੇ ਆਓ, 2 ਮਹੀਨੇ ਫੋਨ ਕਰ ਕਰ ਪੁੱਛਦੇ ਰਹੋ, ਫੋਨ ਹੀ ਨਹੀਂ ਚੁੱਕਦਾ ਕੋਈ। ਚੁੱਕੇ ਕੋਈ ਤੇ ਕਹਿੰਦੇ ਵੇਖਾਂਗੇ ਜੀ, ਇੰਨੇ ਵਿਹਲੇ ਥੋੜ੍ਹੇ ਤੁਹਾਡੇ ਕੰਮ। ਸਿੱਧਾ ਜਵਾਬ ਕੋਈ ਨਹੀਂ ਦਿੰਦਾ। ਇਹੀ ਹਾਲਤ ਇੱਥੇ ਹੈ ਸਾਡੇ ਦਫ਼ਤਰਾਂ ਦੇ ਵਿੱਚ, ਕੋਈ ਕਿਸੇ ਨੂੰ ਨਹੀਂ ਦੱਸਦਾ। ਮੇਰੇ ਕੋਲ ਪਿਛਲੇ ਦਿਨਾਂ 'ਚ 2-3 ਕੇਸ ਇਹੋ ਜਿਹੇ ਆਏ। ਇੱਕ ਸਰਕਾਰੀ ਬੈਂਕ ਦੇ ਵਿੱਚ ਇੱਕ NRI ਪਰਿਵਾਰ ਚਲਾ ਗਿਆ। ਪਹਿਲਾਂ ਤੇ ਮੈਨੇਜਰ ਸਾਹਿਬ ਨੇ ਆਖਿਆ ਜੀ ਹੋ ਨਹੀਂ ਸਕਦਾ। ਮੈਂ ਉਹਨਾਂ ਦੇ ਰੀਜਨਲ ਮੈਨੇਜਰ ਨਾਲ ਚੰਡੀਗੜ੍ਹ ਗੱਲ ਕੀਤੀ, ਉਹਨਾਂ ਆਖਿਆ ਹੋ ਕਿਉਂ ਨਹੀਂ ਸਕਦਾ। ਜਦੋਂ ਮੈਂ ਉਹਨਾਂ ਦਾ ਦਖਲ ਦਵਾਇਆ, ਉਹਨਾਂ ਨੇ ਮੈਨੇਜਰ ਨੂੰ ਸਮਝਾਇਆ, ਕਹਿੰਦਾ ਜੀ ਆਹ ਗੱਲ ਮੈਨੂੰ ਪਤਾ ਨਹੀਂ ਸੀ, ਮੈਂ ਹੁਣ ਘੱਲ ਦਿੰਦਾ, ਭੇਜ ਦਿਓ। ਭੇਜਤਾ। ਜਾਂਦੇ ਕਹਿ ਤਾ ਆਧਾਰ ਕਾਰਡ ਤੇ ਪੈਨ ਕਾਰਡ ਲਿਆਓ। ਉਹ ਕਹਿੰਦੇ ਸਾਡਾ ਬਣ ਨਹੀਂ ਸਕਦਾ। ਕਹਿੰਦਾ ਹੋ ਹੀ ਨਹੀਂ ਸਕਦਾ। ਮੈਂ ਫਿਰ ਰੀਜਨਲ ਮੈਨੇਜਰ ਨੂੰ ਫੋਨ ਕੀਤਾ, ਉਹਨੇ ਚੰਡੀਗੜ੍ਹੋਂ ਫੋਨ ਕੀਤਾ ਕਿ ਇਸ ਤੋਂ ਬਗੈਰ ਬਣ ਸਕਦਾ, ਇਹਨਾਂ ਦੇ ਜਿਹੜਾ ਕਾਰਡ ਹੈ ਉੱਥੋਂ ਦਾ PR card ਉਹ ਲੈ ਲਓ। PR card ਲੈ ਲਿਆ, ਮਗਰੋਂ ਕਹਿ ਤਾ OCI card ਲਿਆਓ। ਉਹ ਮੇਰੇ ਕੋਲ ਆਏ, ਮੈਂ ਫਿਰ ਉਸ ਮੈਨੇਜਰ ਨੂੰ ਆਪ ਆਖਿਆ, ਮੈਂ ਕਿਹਾ ਹੁਣ ਕਿੰਨੀ ਵਾਰੀ ਮੇਰੇ ਤੋਂ ਤੂੰ ਚੰਡੀਗੜ੍ਹ ਫੋਨ ਕਰਾਵੇਂਗਾ? ਮੈਂ ਹਰ ਵਾਰੀ ਕਰਾਂ, ਉਹ ਤੈਨੂੰ ਕਰਨਗੇ? ਇਹ ਕੋਈ ਕਰਤੂਤ ਹੈ? ਤੈਨੂੰ ਨਹੀਂ ਦਿਸਦਾ ਕਿ ਉਹਨਾਂ ਕੋਲ ਇੰਡੀਅਨ ਪਾਸਪੋਰਟ ਹੈ? OCI card ਉਹਦਾ ਹੁੰਦਾ ਜਿਹਨੇ ਕਿਸੇ ਦੂਸਰੇ ਦੇਸ਼ ਦੀ ਨਾਗਰਿਕਤਾ ਲੈ ਲਈ ਹੋਵੇ ਤੇ ਉਹ ਇੰਡੀਆ ਤੋਂ ਜਿਹੜਾ ਓਵਰਸੀਜ਼ ਸਿਟੀਜ਼ਨ ਆਫ ਇੰਡੀਆ the card ਲੈਂਦਾ। ਜਿਹਦਾ ਪਾਸਪੋਰਟ ਹੀ ਇੰਡੀਅਨ, ਉਹ OCI card ਕਿਉਂ ਲਊਗਾ? ਕਹਿੰਦੇ ਜੀ ਮੈਨੂੰ ਤਾਂ ਮਹਿਕਮੇ ਨੇ ਦੱਸਿਆ ਨਹੀਂ। ਤੇ ਮੈਂ ਕਿਹਾ ਨਹੀਂ ਦੱਸਿਆ ਤੇ ਇਹਨਾਂ ਦਾ ਕਸੂਰ ਹੈ, ਤੂੰ ਮਹਿਕਮੇ ਨੂੰ ਪੁੱਛ, ਤੂੰ ਕਿੱਦਾਂ ਰੋਕ ਰਿਹਾ? ਇਹਦੇ ਉੱਤੇ ਫੇਰ ਖੱਖ ਗਏ। ਉਹਨਾਂ ਦੇ 8 ਦਿਨ ਲਗਾਤਾਰ ਫੇਰੇ ਮਰਵਾਉਂਦਾ ਰਿਹਾ ਇੱਕ ਬੈਂਕ ਮੈਨੇਜਰ, ਔਰ ਨਾਲ ਦੀ ਨਾਲ ਉੱਥੇ ਲਾਗੇ ਖੜਾ ਇੱਕ ਬੰਦਾ ਰੋਜ਼ ਹੀ ਆ ਕੇ ਕਹਿੰਦਾ ਰਿਹਾ ਐਵੇਂ ਖੱਜਲ ਹੋਣ ਡਏ ਆ ਤੁਸੀਂ, ਤੁਸੀਂ ਇੱਦਾਂ ਕਰਵਾ ਲਓਗੇ ਤਾਂ ਕਿਤੇ ਹੋਣਾ ਥੋੜ੍ਹਾ, ਤੁਹਾਨੂੰ ਕਰਨ ਦਾ ਤਰੀਕਾ ਮੈਂ ਦੱਸ ਦੂੰ, ਤੁਸੀਂ ਲਾ ਲਓ ਜ਼ੋਰ, ਜਦੋਂ ਨਾ ਹੋਇਆ ਉਦੋਂ ਮੈਂ ਕਰਾ ਦੂੰ।
ਇੱਥੇ ਪੰਜਾਬ ਸਰਕਾਰ ਦੇ ਦਫ਼ਤਰ ਹੋਣ, ਕੇਂਦਰ ਸਰਕਾਰ ਦੇ ਹੋਣ, ਕਿਸੇ ਹੋਰ ਦੇ ਹੋਣ, ਉਹਨਾਂ ਦਫ਼ਤਰਾਂ 'ਚ ਸਾਰਿਆਂ 'ਚ ਇਹੋ ਹਾਲ ਹੈ। ਕੋਈ ਉੱਥੇ ਕੁਛ ਨਹੀਂ ਕਰਦਾ, ਮੱਖੀ ਤੇ ਮੱਖੀ ਮਾਰਦੇ ਆ। ਬਿਲਕੁਲ ਮੱਖੀ ਤੇ ਮੱਖੀ ਮਾਰਨ ਦਾ ਢੰਗ ਇਹੋ ਜਿਹਾ ਕਿ ਨੁਕਸ ਹੀ ਕੱਢਣਾ। ਉਹਨਾਂ ਨੂੰ ਆਖਿਆ ਜਾਵੇ ਜੀ ਫਲਾਣਾ ਕੰਮ ਕਰਨਾ, ਉਹਦੇ ਉੱਤੇ ਆਬਜੈਕਸ਼ਨ ਲਾ ਦਿਓ, ਇਹ ਕਿਉਂ ਕੀਤਾ ਜਾਣਾ ਜ਼ਰੂਰੀ ਹੈ। ਅਗਲਾ ਦੱਸ ਜੇ ਆਹ ਕਰਨਾ ਜ਼ਰੂਰੀ ਹੈ, ਫਿਰ ਅਗਲਾ ਆਬਜੈਕਸ਼ਨ ਲਾ ਦਿਓ, ਹੁਣ ਤੱਕ ਇਹ ਤੋਂ ਬਗੈਰ ਕੰਮ ਚੱਲਦਾ ਸੀ, ਹੁਣ ਕਿਉਂ ਨਹੀਂ ਚੱਲਦਾ। ਅੱਛਾ, ਫਿਰ ਇੱਕ ਤੋਂ ਬਾਅਦ ਦੂਸਰਾ, ਦੂਸਰੇ ਤੋਂ ਬਾਅਦ ਤੀਸਰਾ, ਇੰਨੇ ਆਬਜੈਕਸ਼ਨ ਲਾਈ ਜਾਓ, ਅਗਲਾ ਚੁੱਕ ਕੇ ਫਾਈਲ ਮਾਰੇ ਚੁੱਲ੍ਹੇ 'ਚ ਤੇ ਆਖੇ ਢੱਠੇ ਖੂਹ 'ਚ ਪਾਓ, ਮੈਂ ਕਰਾਉਂਦਾ ਹੀ ਨਹੀਂ। ਇੱਥੇ ਕਿੰਨੀ ਵਾਰੀ ਸਰਕਾਰਾਂ ਆਈਆਂ, ਅਕਾਲੀ ਸਰਕਾਰ, ਕਾਂਗਰਸੀ ਸਰਕਾਰ ਤੇ ਹੁਣ ਵਾਲੀ ਸਰਕਾਰ, NRIs ਨੂੰ ਕਹਿੰਦੇ ਪ੍ਰੋਜੈਕਟ ਲਾਓ। NRIs project ਲਾਉਂਦੇ ਨੇ ਤੇ ਉਹਨਾਂ ਦੇ ਪ੍ਰੋਜੈਕਟ ਪਾਸ ਜਿਨ੍ਹਾਂ ਨੇ ਕਰਨੇ ਆ ਉਹ ਕਿਸੇ ਪਾਸੇ ਨਹੀਂ ਲਾਉਂਦੇ। ਜਿੱਥੇ ਕਿਤੇ ਲੱਗ ਜਾਂਦੇ ਆ ਉਹਨਾਂ ਨੂੰ ਵਗਾਰਾਂ ਇੰਨੀਆਂ ਪਾਈਆਂ ਜਾਂਦੀਆਂ ਤੇ ਜੇ ਕੋਈ ਵਗਾਰ ਪੂਰੀ ਨਾ ਕਰਨ। ਮੇਰੇ ਕੋਲ ਇੱਕ ਮਿਸਾਲ ਇਹੋ ਜਿਹੀ ਵੀ ਹੈ ਕਿ ਸਾਡੇ ਇੱਕ ਮਿੱਤਰ ਨੇ ਇੱਥੇ ਆ ਕੇ NRI ਨੇ ਹੋਟਲ ਖੋਲ੍ਹ ਲਿਆ, ਹੋਟਲ ਟਾਈਪ ਕੋਈ ਪ੍ਰਬੰਧ ਕਰ ਲਿਆ। ਉੱਥੇ ਵੇਖਿਆ ਸੋਹਣਾ ਟਿਕਾਣਾ, ਘੁੰਮਦੇ ਫਿਰਦੇ ਆਪਣੇ ਪਰਿਵਾਰ ਨੂੰ ਲੈ ਕੇ। ਇੱਕ ਦਿਨ ਇੱਕ ਸੀਨੀਅਰ ਅਫਸਰ ਚਲੇ ਗਏ। ਉਸ ਅਫਸਰ ਨੇ ਜਦੋਂ ਖਾਣਾ ਖੁਣਾ ਖਾਧਾ, ਉਹ ਜਦੋਂ ਬਣ ਗਿਆ 2-2.5 ਹਜ਼ਾਰ ਦਾ ਬਿੱਲ, ਉੱਠਣ ਲੱਗੇ ਤੇ ਵੇਟਰ ਨੇ ਬਿੱਲ ਲਿਆ ਤਾ। ਕਹਿੰਦਾ ਤੈਨੂੰ ਪਤਾ ਮੈਂ ਕੌਣ ਹੈ? ਉਹ ਕਹਿੰਦਾ ਜੀ ਮੈਨੂੰ ਨਹੀਂ ਪਤਾ, ਮੈਨੂੰ ਤਾਂ ਇੰਨਾ ਪਤਾ ਕਿ NRI ਦਾ ਹੋਟਲ ਹੈ ਤੇ ਉੱਥੇ ਕਹਿੰਦੇ ਜੀ ਸਾਰਾ ਤੋਂ ਲੈਣਾ। ਅੱਛਾ ਕੋਈ ਨਹੀਂ। ਉੱਥੋਂ ਇੱਕ SHO ਨੂੰ ਫੋਨ ਕਰਤਾ, ਆ ਮੇਰਾ ਇੰਨਾ ਬਿੱਲ ਦੇ ਜੀ। SHO ਕਹਿੰਦਾ ਉਹਨੂੰ ਕਿਹਾ ਜੀ ਫੋਨ ਫੜਾ ਦਿਓ। ਫੋਨ ਫੜਾਤਾ। ਉਹ ਕਹਿੰਦਾ ਜੀ ਬਿੱਲ ਨਾ ਮੈਂ ਦੇ ਦਿਓ, ਉਹਨਾਂ ਨੂੰ ਜਾਣ ਦਿਓ। ਅਗਲੇ ਦਿਨ ਬਿੱਲ ਨਹੀਂ ਆਇਆ। ਉਸ ਅਫਸਰ ਨੇ 2 ਟੀਮਾਂ ਭੇਜ ਕੇ ਤੇ ਉਹਨਾਂ ਦੇ ਉੱਥੇ ਜਾ ਕੇ ਤੇ ਸੈਂਪਲ ਭਰਾਉਣੇ ਸ਼ੁਰੂ ਕਰਤੇ। ਟੀਮਾਂ ਵਾਲਿਆਂ ਨੂੰ ਆਖਿਆ ਗਿਆ, ਮੰਤਰੀ ਤੱਕ ਗੱਲ ਪਹੁੰਚੀ ਵੀ ਤੁਸੀਂ ਇੱਦਾਂ ਖੱਜਲ ਕਰਦੇ ਹੋ। ਕਹਿੰਦੇ ਸਾਨੂੰ ਫਲਾਣੇ ਨੇ ਆਖਿਆ ਸੀ। ਜੇ ਇਹਨਾਂ ਸਭ ਥਾਵਾਂ ਤੇ ਇਹੋ ਕੁਛ ਹੁੰਦਾ, ਕੇਂਦਰ ਦੇ ਵਿੱਚ ਵੀ ਹੋ ਰਿਹਾ, Punjab ਸਰਕਾਰ 'ਚ ਵੀ ਹੋ ਰਿਹਾ। Punjab ਸਰਕਾਰ ਦੇ ਚੀਫ ਸੈਕਟਰੀ ਜੇ ਰਿਪੋਰਟ ਮੰਗੀ ਹੈ ਤੇ ਰਿਪੋਰਟ ਸਿਰਫ ਰਿਪੋਰਟ ਨਹੀਂ ਰਹਿਣੀ ਚਾਹੀਦੀ, ਇਸ ਤੋਂ ਬਾਅਦ ਸਾਰਿਆਂ ਦੀ ਖਿਚਾਈ ਵੀ ਹੋਣੀ ਚਾਹੀਦੀ ਹੈ ਕਿ ਕਿੱਥੇ ਕਿੱਥੇ ਕੀ ਕੀ ਅਟਕਿਆ ਪਿਆ, ਲੋਕਾਂ ਦੇ ਕੰਮ ਹੋਣੇ ਚਾਹੀਦੇ। NRIs ਤੇ ਮੈਂ ਮਿਸਾਲ ਦਿੱਤੀ, ਜਿਹੜੇ ਇੱਥੇ ਬੈਠੇ NRI ਨਾਲੋਂ 8 ਗੁਣਾ ਭੁਗਤਦੇ।
ਜੀ ਪੰਨੂ ਸਾਹਿਬ, ਬਿਲਕੁਲ ਜੀ, ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਤੇ ਇੱਕ ਮਸਲਾ ਹੋਰ ਬੜਾ ਪੰਨੂ ਸਾਹਿਬ ਗੰਭੀਰ ਹੈ। ਇੱਕ ਜੱਜ ਸਾਹਿਬ ਸੀਗੇ ਤੇ ਉਹਨਾਂ ਦੇ ਘਰੋਂ ਕੈਸ਼ ਮਿਲ ਗਿਆ, ਰੌਲਾ ਪਿਆ, ਕਰੋੜਾਂ ਰੁਪਏ ਦੀ ਰਾਸ਼ੀ ਦੱਸੀ ਜਾ ਰਹੀ ਹੈ। ਕਦੀ ਕਹਿੰਦੇ ਇਹਦੀ ਜਾਂਚ ਹੋਣੀ ਹੈ, ਕਦੀ ਕਹਿੰਦੇ ਜਾਂਚ ਨਹੀਂ ਹੋਣੀ। ਆਖਰ ਇਹ ਮਾਮਲਾ ਉਲਝਦਾ ਕਿਉਂ ਜਾ ਰਿਹਾ ਜੀ? ਸੱਚ ਕੀ ਹੈ?
ਦੇਖੋ ਨਵਜੀਤ ਜੀ, ਇਹਦੇ ਉੱਤੇ ਸਾਡੇ ਦਰਸ਼ਕਾਂ ਬੜਿਆਂ ਨੇ ਟਿੱਪਣੀਆਂ ਕੀਤੀਆਂ, ਤੁਹਾਡੇ ਮੂੰਹ 'ਚ ਘੁੰਗਣੀਆਂ ਪਾਈਆਂ, ਤੁਸੀਂ ਇਸ ਮਾਮਲੇ ਤੇ ਬੋਲਦੇ ਕਿਉਂ ਨਹੀਂ? ਤੁਸੀਂ ਡਰਦੇ ਆ? ਤੁਹਾਨੂੰ ਸ਼ਰਮ ਆਉਂਦੀ ਹੈ? ਤੁਸੀਂ ਸਾਂਝਾਂ ਪਾਲਦੇ ਆ? ਅਸੀਂ ਕੋਈ ਸਾਂਝ ਨਹੀਂ ਪਾਲਦੇ, ਕੋਈ ਸ਼ਰਮ ਦਾ ਸਵਾਲ ਨਹੀਂ ਗਾ। ਜਿਸ ਦਿਨ ਇਹ ਖਬਰ ਆਈ 21 ਨੂੰ, ਅਸੀਂ 21 ਤਰੀਕ ਨੂੰ ਹੀ ਇੱਥੇ ਪ੍ਰੋਗਰਾਮ ਕੀਤਾ ਸੀ। ਉਹ ਪ੍ਰੋਗਰਾਮ ਚੜ੍ਹਨ ਤੋਂ ਪਹਿਲਾਂ ਇੱਕਦਮ ਦਿੱਲੀ ਤੋਂ ਇੱਕ ਨੋਟਿਸ ਆ ਗਿਆ ਕਿ ਖਬਰ ਗਲਤ ਹੈ। ਸਾਡੇ ਕੋਲ ਖਬਰ ਆਈ ਸੀ ਕਿ 14 ਤਰੀਕ ਨੂੰ ਅੱਗ ਲੱਗੀ ਦਿੱਲੀ ਹਾਈ ਕੋਰਟ ਦੇ ਤੀਸਰੇ ਨੰਬਰ ਦੇ ਜੱਜ ਸਾਹਿਬ ਦੇ ਘਰ।
ਜਦੋਂ ਫਾਇਰ ਬ੍ਰਿਗੇਡ ਵਾਲੇ ਗਏ ਤੇ ਅੱਗ ਬੁਝਾਉਣ ਤੋਂ ਬਾਅਦ ਫੋੜਾ ਫਾੜੀ ਕਰਦੇ ਸੀ ਤੇ ਨੋਟਾਂ ਦਾ ਢੇਰ ਵੇਖਿਆ। ਕਿਸੇ ਨੇ ਆਖਿਆ 15 ਕਰੋੜ ਫੜੇ ਗਏ, ਕਿਸੇ ਨੇ ਆਖਿਆ 50 ਕਰੋੜ ਫੜੇ ਗਏ। ਅੰਗਰੇਜ਼ੀ 'ਚ 50 ਆਖਣਾ ਤੇ 15 ਆਖਣਾ ਮਾੜਾ ਜਿਹਾ ਭੁਲੇਖਾ ਪੈ ਜਾਂਦਾ। ਅਸੀਂ ਆਖਿਆ ਚਲੋ ਦੋਵਾਂ 'ਚ ਕੁਛ ਵੀ ਹੋਵੇ, ਪਰ ਇੰਨਾ ਕੈਸ਼ ਫੜਿਆ ਜਾਣਾ ਬੜੀ ਵੱਡੀ ਗੱਲ ਹੈ।
ਬਿਲਕੁਲ।
ਫਿਰ ਪਤਾ ਲੱਗਾ ਕਿ ਸੁਪਰੀਮ ਕੋਰਟ ਦੇ ਕੋਲੇਜੀਅਮ ਨੇ ਉਹਨਾਂ ਦੀ ਟਰਾਂਸਫਰ ਇਲਾਹਾਬਾਦ ਦੀ ਕਰਤੀ ਹੈ। ਇਲਾਹਾਬਾਦ ਦੇ ਵਕੀਲਾਂ ਨੇ ਰੌਲਾ ਪਾਤਾ ਸੀ ਇੱਥੇ ਵੜਨ ਨਹੀਂ ਦੇਣਾ। ਮਗਰੋਂ ਖਬਰ ਆ ਗਈ ਕਿ ਸਾਰੀ ਖਬਰ ਝੂਠੀ ਆ।
ਜੀ।
ਇਹ ਆਖਿਆ ਗਿਆ ਕਿ ਦਿੱਲੀ ਫਾਇਰ ਬ੍ਰਿਗੇਡ ਦੇ ਮੁਖੀ ਨੇ ਆਖਿਆ ਕਿ ਇਹੋ ਜਿਹਾ ਕੋਈ ਕੈਸ਼ ਨਹੀਂ ਮਿਲਿਆ। ਰਾਤ ਨੂੰ ਦਿੱਲੀ ਫਾਇਰ ਬ੍ਰਿਗੇਡ ਦੇ ਮੁਖੀ ਦਾ ਬਿਆਨ ਆ ਗਿਆ ਕਿ ਮੈਂ ਤੇ ਆਹ ਬਿਆਨ ਦਿੱਤਾ ਹੀ ਨਹੀਂ ਜਾਂਚ ਏਜੰਸੀ ਨੂੰ ਕਿ ਉੱਥੇ ਕੈਸ਼ ਮਿਲਿਆ ਨਹੀਂ। ਮਿਲਿਆ ਕਿ ਨਹੀਂ ਮਿਲਿਆ ਇਹ ਮੇਰੇ ਤੋਂ ਸੁਪਰੀਮ ਕੋਰਟ ਪੁੱਛੇ ਤੇ ਮੈਂ ਦੱਸ ਦੂੰ। ਮੇਰੇ ਨਾਲ ਤਾਂ ਕਿਸੇ ਨੇ ਗੱਲ ਹੀ ਨਹੀਂ ਕੀਤੀ, ਆਪੇ ਮੇਰਾ ਬਿਆਨ ਲਾਤਾ ਗਿਆ। 2 ਦਿਨ ਬਾਅਦ ਜਦੋਂ ਸਾਰੇ ਦੇਸ਼ 'ਚ ਰੌਲਾ ਪੈ ਗਿਆ, ਹੁਣ ਕਹਿੰਦੇ ਆ ਕਿ ਸੁਪਰੀਮ ਕੋਰਟ ਨੇ ਵੀਡੀਓ ਜਾਰੀ ਕੀਤੀ ਹੈ। ਮੈਂ ਨਹੀਂ ਕਹਿੰਦਾ ਕਿਉਂਕਿ ਸੁਪਰੀਮ ਕੋਰਟ ਨੇ ਮੈਨੂੰ ਤੇ ਭੇਜੀ ਨਹੀਂ। ਸੁਪਰੀਮ ਕੋਰਟ ਤੇ ਜਿਹੜੀ ਵੀਡੀਓ ਜਾਰੀ ਹੋਈ ਆ ਉਹ ਦੇਸ਼ ਦੇ ਨੈਸ਼ਨਲ ਚੈਨਲਾਂ ਤੇ ਆਈ ਆ। ਸਾਰੇ ਨੈਸ਼ਨਲ ਚੈਨਲ ਨਾਲੇ ਵਿਖਾਉਂਦੇ ਆ, ਨਾਲੇ ਕਹਿੰਦੇ ਜੀ ਆਹ ਵੇਖੋ ਨੋਟਾਂ ਦੇ ਢੇਰ ਨੇ ਜਿਹਨਾਂ ਨੂੰ ਅੱਗ ਲੱਗੀ ਪਈ ਆ। ਹੁਣ ਅਗਲੀ ਗੱਲ ਇਹ ਪਤਾ ਲੱਗ ਗਈ, ਰਾਤ ਅੱਗ ਲੱਗੀ, ਸਵੇਰੇ ਨੋਟਾਂ ਦੇ ਢੇਰ ਸੜੇ ਅੱਧ ਸੜੇ ਬਾਹਰ ਸੜਕ ਤੱਕ ਆ ਗਏ ਸੀ। ਮਿਊਨਿਸਪਲ ਕਾਰਪੋਰੇਸ਼ਨ ਦਿੱਲੀ ਦੀ ਟੀਮ ਅੰਦਰ ਸਫਾਈ ਕਰਨ ਗਈ, ਮਲਬਾ ਚੁੱਕਣ ਗਈ ਤੇ ਢੇਰਾਂ ਦੇ ਢੇਰ ਉਹਨਾਂ ਦੇ ਸਾਹਮਣੇ ਵੀ ਪਿਆ ਸੀ। ਜੇ ਸਾਰਾ ਕੁਝ ਪਿਆ ਸੀ ਤੇ ਨਾਲ ਹੀ ਅੱਜ ਖਬਰ ਆ ਗਈ ਆ ਕਿ ਸੁਪਰੀਮ ਕੋਰਟ ਨੇ ਉਸ ਜੱਜ ਸਾਹਿਬ ਦਾ ਕੰਮ ਰੁਕਵਾਤਾ। ਉਹਨਾਂ ਨੂੰ ਆਖਿਆ ਕੋਈ ਉਹਨਾਂ ਨੂੰ ਜੁਡੀਸ਼ੀਅਲ ਕੋਈ ਜਿਹੜੀ ਨਿਆਂ ਕਰਨ ਦੀ ਜ਼ਿੰਮੇਵਾਰੀ ਅਜੇ ਨਹੀਂ ਦੇਣੀ, ਰੋਕ ਲਓ। ਅਸੀਂ ਇਹ ਆਸ ਰੱਖਾਂਗੇ ਕਿ ਇਸ ਮਾਮਲੇ ਦੇ ਵਿੱਚ ਜੋ ਕੁਝ ਹੁੰਦਾ ਪਿਆ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਉਣਾ ਚਾਹੀਦਾ। ਦੇਸ਼ ਦੇ ਲੋਕ ਆਰਮੀ ਨੂੰ ਤੇ ਜੁਡੀਸ਼ਰੀ ਨੂੰ ਯਾਨੀ ਨਿਆਂਪਾਲਿਕਾ ਤੇ ਫੌਜ ਨੂੰ ਹੋਲੀ ਕਾਓ ਮੰਨਦੇ ਸੀ। ਅੱਜ ਕੱਲ੍ਹ ਇਹਨਾਂ ਤੇ ਵੀ ਉਂਗਲਾਂ ਉੱਠਣ ਲੱਗ ਪਈਆਂ। ਇਹ ਉਂਗਲਾਂ ਉੱਠਦੀਆਂ ਜੇ ਰੋਕਣੀਆਂ ਤੇ ਉਹਦਾ ਇੱਕੋ ਤਰੀਕਾ ਕਿ ਬਾਹਰ ਦੇ ਲੋਕ ਨਹੀਂ, ਕੋਈ ਨਿਆਂ ਦੀਆਂ ਏਜੰਸੀਆਂ ਨਹੀਂ, ਜਿਹੜੇ ਜੁਡੀਸ਼ਰੀ ਨਾਲ ਨਿਆਂਪਾਲਿਕਾ ਨਾਲ ਜੁੜੇ ਲੋਕ ਨੇ, ਉਹ ਜੱਜ ਸਾਹਿਬਾਨ ਹੋਣ ਜਾਂ ਵਕੀਲ ਸਾਹਿਬਾਨ ਹੋਣ ਜਾਂ ਦੇਸ਼ ਦਾ ਕਾਨੂੰਨ ਮੰਤਰਾਲਾ ਹੋਵੇ, ਉਹਨਾਂ ਸਾਰਿਆਂ ਨੂੰ ਆਪ ਇਸ ਗੱਲ ਦਾ ਖਿਆਲ ਕਰਨਾ ਚਾਹੀਦਾ ਕਿ ਇਹੋ ਜਿਹਾ ਕੋਈ ਰਾਹ ਨਾ ਰਹਿਣ ਦਿੱਤਾ ਜਾਵੇ ਕਿ ਕੋਈ ਉਂਗਲ ਉਠਾਵੇ। ਇਹ ਸਾਰੇ ਕੁਝ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ ਤਾਂ ਕਿ ਨਿਆਂਪਾਲਿਕਾ ਦਾ ਅਕਸ ਬਦਨਾਮੀ ਤੋਂ ਬਚਿਆ ਰਹੇ।
ਜੀ ਪੰਨੂ ਸਾਹਿਬ, ਜਾਂਦੇ ਜਾਂਦੇ ਗੱਲ ਹਰਿਆਣਾ ਦੀ ਕਰਦੇ ਹਾਂ। ਹਰਿਆਣਾ ਸਰਕਾਰ ਨੇ ਕਿਹਾ ਕਿ ਕੋਚਿੰਗ ਅਕੈਡਮੀਆਂ ਪ੍ਰਵਾਨਗੀ ਨਹੀਂ ਲੈਂਦੀਆਂ ਸਾਡੇ ਕੋਲੋਂ, ਰਜਿਸਟਰਡ ਹੈ ਜਾਂ ਨਹੀਂ ਇਹ ਤਾਂ ਚਲੋ ਤੁਸੀਂ ਦੱਸਿਓ, ਪਰ ਉਹ ਲੋਕਾਂ ਤੱਕ ਜਾਂਦੀਆਂ ਨੇ, ਟ੍ਰੇਨਿੰਗ ਦਿੰਦੀਆਂ, ਪਰ ਇਹਨਾਂ ਜਦੋਂ ਤੱਕ ਰਜਿਸਟਰਡ ਨਹੀਂ ਹੁੰਦੀਆਂ ਉਦੋਂ ਤੱਕ ਇਹਨਾਂ ਨੂੰ ਟ੍ਰੇਨਿੰਗ ਦੇਣ ਦਾ ਅਧਿਕਾਰ ਨਹੀਂ। ਇਹ ਖਬਰ ਨੂੰ ਕਿਵੇਂ ਦੇਖਦੇ ਜੀ?
ਪਹਿਲਾਂ ਕਿਸੇ ਨੇ ਇਹਨਾਂ ਗੱਲਾਂ ਦੀ ਚਿੰਤਾ ਹੀ ਨਹੀਂ ਕੀਤੀ। ਪਿਛਲੇ ਸਾਲ ਰਾਜਸਥਾਨ ਦੇ ਕੋਟਾ 'ਚ ਜਿਹੜੀਆਂ ਅਕੈਡਮੀਆਂ, ਉਹਨਾਂ ਦਾ ਰੌਲਾ ਪਿਆ, ਇੱਕ ਬੱਚਾ ਖੁਦਕੁਸ਼ੀ ਕਰ ਗਿਆ, ਦੂਜਾ, ਤੀਜਾ, ਚੌਥਾ।
8-10 ਬੱਚੇ ਅੱਗੜ ਪਿਛੜ ਖੁਦਕੁਸ਼ੀਆਂ ਕਰ ਗਏ। ਫਿਰ ਉੱਥੋਂ ਦੇ ਕੋਚਿੰਗ ਸੈਂਟਰ ਤੇ ਅਕੈਡਮੀਆਂ ਉਹਨਾਂ ਤੇ ਪਾਬੰਦੀ ਲਾ ਦਿੱਤੀ ਗਈ, ਕੰਮ ਰੋਕਤਾ ਗਿਆ। ਹੁਣ ਉਹਦੇ ਤੋਂ ਬਾਅਦ ਸਾਰੇ ਰਾਜਾਂ ਦੇ ਵਿੱਚ ਸਰਕਾਰਾਂ ਚਿੰਤਾ 'ਚ ਨੇ। ਇਹ ਕੋਚਿੰਗ ਅਕੈਡਮੀਆਂ ਪੈਸੇ ਠੋਕ ਕੇ ਲੈਂਦੀਆਂ ਜਦੋਂ ਘਰ ਦੇ ਆਉਂਦੇ ਉਹਨਾਂ ਦੀਆਂ ਜੇਬਾਂ ਖਾਲੀ ਕਰਾ ਲੈਂਦੀਆਂ, ਬੱਚਿਆਂ ਨੂੰ ਵਾਰ-ਵਾਰ ਤੰਗ ਕੀਤਾ ਜਾਂਦਾ, ਰਹਿਣ ਵਾਸਤੇ ਪੂਰੇ ਪ੍ਰਬੰਧ ਨਹੀਂ, ਜੇ ਉਹ ਬਾਹਰ ਵੀ ਰਹਿੰਦੇ ਆ ਤੇ ਆਉਂਦਿਆਂ ਨੂੰ ਕਲਾਸਰੂਮਾਂ ਦੇ ਵਿੱਚ ਇਹੋ ਜਿਹਾ ਕੋਈ ਪ੍ਰਬੰਧ ਨਹੀਂ।
ਜੀ,
ਮੈਂ ਜਲੰਧਰ 'ਚ ਇਹੋ ਜਿਹੇ ਟਿਊਸ਼ਨ ਸੈਂਟਰ ਜਾਣਦਾ ਜਿੱਥੇ ਇੱਕ ਇੱਕ ਟੀਚਰ ਨੇ 40-40 50-50 ਬੱਚੇ ਜਿਹੜੇ ਆ ਉਹਨਾਂ ਨੂੰ ਟਿਊਸ਼ਨ ਪੜ੍ਹਾਉਣੀ ਹੁੰਦੀ ਆ, ਸਾਇੰਸ ਵਾਲੇ, ਮੈਡੀਕਲ ਵਾਲੇ, ਇਸ ਤਰ੍ਹਾਂ ਦੇ ਮੈਥ ਵਾਲੇ, ਇੰਗਲਿਸ਼ ਵਾਲੇ ਵੀ। ਉਹ ਫਿਰ ਕੀ ਕਰਦੇ ਆ, ਜਿਹੜੇ ਬੱਚੇ ਪਹਿਲਾਂ ਆ ਜਾਂਦੇ 20-25, ਉਹ ਤਾਂ ਕੁਰਸੀਆਂ 'ਤੇ ਤੇ ਬੈਂਚਾਂ 'ਤੇ ਬਹਿ ਜਾਂਦੇ ਆ। ਜਿਹੜੇ ਥੋੜ੍ਹੇ ਲੇਟ ਆਉਂਦੇ ਪਿੱਛੇ ਖੜ੍ਹੇ ਰਹਿੰਦੇ ਆ। ਜਿਹੜੇ ਬਾਕੀ ਬੱਚੇ ਆ ਉਹ ਬਾਹਰ ਦਰਵਾਜ਼ੇ 'ਤੇ ਖਲੋ ਕੇ ਤੇ ਅੰਦਰ ਝਾਕ ਝਾਕ ਕੇ ਲਿਖਦੇ ਆ। ਜਿਹੜੇ ਪ੍ਰੋਫੈਸਰ ਨੇ ਇੰਨੀ ਮੋਟੀ ਫੀਸ ਲਈ ਆ ਉਹਨਾਂ ਵਾਸਤੇ ਰਹਿਣ ਦਾ ਪ੍ਰਬੰਧ ਕਿਉਂ ਨਾ ਕਰੇ। ਔਰ ਇਹ ਵੀ ਆ ਕਿ ਜਿਹੜੇ ਇਹੋ ਜਿਹੇ ਪ੍ਰੋਫੈਸਰ ਨੇ ਬਹੁਤਾ ਕਰਕੇ ਕਾਲਜ ਟਾਈਮ ਦੇ ਉੱਤੇ ਉੱਥੇ ਬਿਲਕੁਲ ਨਹੀਂ ਪੜ੍ਹਾਉਂਦੇ, ਕਿਉਂਕਿ ਉਹਨਾਂ ਨੂੰ ਪਤਾ ਸੋਸ਼ਲ ਸਿਕਿਉਰਿਟੀ ਆ, ਕਾਲਜ ਵਾਲੇ ਉਹਨਾਂ ਨੂੰ ਕੱਢ ਨਹੀਂ ਸਕਦੇ, ਸਰਕਾਰ ਨੌਕਰੀ ਤੋਂ ਕੱਢ ਨਹੀਂ ਸਕਦੀ। ਇਸ ਗੱਲ ਦਾ ਉਹ ਫਾਇਦਾ ਲੈਂਦੇ ਆ ਤੇ ਉਹ ਟਾਈਮ ਆ ਕੇ ਕਈ ਵਾਰੀ ਤੇ ਕਾਲਜ ਟਾਈਮ 'ਤੇ ਵੀ ਘਰ ਆ ਕੇ ਬੱਚਿਆਂ ਨੂੰ ਪ੍ਰਾਈਵੇਟ ਪੜ੍ਹਾਉਂਦੇ ਆ, ਤੇ ਜਿਹੜਾ ਬੱਚਾ ਉਹਨਾਂ ਤੋਂ ਟਿਊਸ਼ਨ ਨਹੀਂ ਰਖਾਉਂਦਾ ਉਹਨੂੰ ਕਾਲਜ ਦੇ ਵਿੱਚ ਇੰਨਾ ਤੰਗ ਕਰਦੇ ਆ, ਉਹਦੀ ਇੰਟਰਨਲ ਅਸੈਸਮੈਂਟ ਇੰਨੀ ਖਰਾਬ ਕਰ ਦਿੰਦੇ ਆ ਕਿ ਉਹ ਪਾਸ ਨਾ ਹੋ ਸਕੇ। ਇਹ ਸਾਰਾ ਕੁਝ ਵੇਖ ਕੇ ਹਰਿਆਣੇ ਦੀ ਸਰਕਾਰ ਨੇ ਇੱਕ ਫੈਸਲਾ ਕੀਤਾ ਕਿ ਜਿਹੜੀਆਂ ਕੋਚਿੰਗ ਅਕੈਡਮੀਆਂ ਤੇ ਕੋਚਿੰਗ ਸੈਂਟਰ ਸਾਡੇ ਕੋਲ ਰਜਿਸਟਰਡ ਨਹੀਂ, ਜਿਹੜੇ ਕੋਈ ਲੇਖਾ ਪੱਤਾ ਨਹੀਂ ਦਿੰਦੇ, ਉਹਨਾਂ ਦੇ ਕੋਲ ਕੋਈ ਬੱਚਾ ਨਹੀਂ ਜਾਣ ਦਿੱਤਾ ਜਾਵੇਗਾ। ਜੇ ਉਹਨਾਂ ਨੇ ਕੰਮ ਕੀਤਾ ਤੇ ਉਹ ਗੈਰ ਕਾਨੂੰਨੀ ਸਮਝਿਆ ਜਾਵੇਗਾ ਤੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ। ਮੈਂ ਸਮਝਦਾ ਹਰਿਆਣੇ ਦੀ ਸਰਕਾਰ ਦਾ ਇਹ ਕਦਮ ਚੰਗਾ। Punjab ਸਰਕਾਰ ਨੇ ਕੀਤਾ ਕਿ ਨਹੀਂ ਕੀਤਾ ਮੈਨੂੰ ਪਤਾ ਨਹੀਂ, ਪਰ ਜੇ ਨਹੀਂ ਵੀ ਕੀਤਾ ਤੇ Punjab ਦੀ ਸਰਕਾਰ ਨੂੰ ਵੀ ਇਹ ਕਰਨਾ ਚਾਹੀਦਾ। ਸਾਡੇ ਵੀ ਇੱਥੇ ਕੋਚਿੰਗ ਅਕੈਡਮੀਆਂ ਦੇ ਨਾਂ ਤੇ ਇਹੋ ਜਿਹੇ ਸੈਂਟਰ ਖੁੰਬਾਂ ਵਾਂਗ ਉੱਗੇ ਪਏ ਆ। ਇੱਕ ਇੱਕ ਗਲੀ 'ਚ 5-5 7-7 ਨੇ, ਇੱਕ ਇੱਕ ਮੁਹੱਲੇ 'ਚ ਨੇ, ਔਰ ਜਿੱਥੇ ਥੋੜ੍ਹੀਆਂ ਜਿਹੀਆਂ ਪੌਸ਼ ਕਾਲਨੀਜ਼ ਨੇ ਉੱਥੇ ਤਾਂ ਕੋਠੀਆਂ 'ਚ ਇੱਦਾਂ ਲੱਗਦਾ ਜਿਵੇਂ ਕੋਚਿੰਗ ਸੈਂਟਰ ਦੇ ਨਾਲ ਤੇ ਬਰਾਬਰ ਦੇ ਪੈਰਲਲ ਕਾਲਜ ਜਾਂ ਸਕੂਲ ਚੱਲਦੇ ਹੋਣ। ਇਹਨੂੰ ਸਾਰਿਆਂ ਨੂੰ ਚੈੱਕ ਕਰਨ ਦੀ ਲੋੜ ਹੈ ਜੀ।
ਜੀ, ਬਹੁਤ ਧੰਨਵਾਦ ਪੰਨੂ ਸਾਹਿਬ, ਤੁਸੀਂ ਚਰਚਾ ਕੀਤੀ, ਸਮਾਂ ਕੱਢਿਆ ਜੀ।
ਜੀ ਬਹੁਤ ਮਿਹਰਬਾਨੀ, ਸ਼ੁਕਰੀਆ।
ਇਹ ਸਨ ਸੀਨੀਅਰ ਪੱਤਰਕਾਰ ਜਤਿੰਦਰ ਪੰਨੂ ਜੀ, ਜਿਨ੍ਹਾਂ ਖਾਸ ਮਸਲਿਆਂ ਤੇ ਗੱਲਬਾਤ ਕੀਤੀ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।